ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸੇ ਮਹੀਨੇ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਆਗ ਤੇ ਵੈਰਾਗ ਦੀ ਮੂਰਤ, ਉਹਨਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਆ। ਨਾਲ ਹੀ ਭਾਈ ਮਤੀ ਦਾਸ ਸਾਹਿਬ ਜੀ, ਭਾਈ ਸਤੀ ਦਾਸ ਸਾਹਿਬ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਵੀ ਸ਼ਹੀਦੀ ਸ਼ਤਾਬਦੀ ਆ ਰਹੀ ਆ। ਤੇ ਨਾਲ ਹੀ ਦਸਵੇਂ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ। ਗੁਰੂ ਪਿਆਰੋ, ਤਿੰਨਾਂ ਸਿੱਖਾਂ ਦੀ ਸ਼ਹੀਦੀ ਸ਼ਤਾਬਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਤੇ ਦਸਵੇਂ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ, ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ। ਬੜੇ ਵੱਡੇ ਸਮਾਗਮ ਹੋ ਰਹੇ ਆ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਕੁਰਬਾਨੀ ਜਿਹੜੀ ਆ ਨਾ, ਇਹ ਪਿਆਰੋ, ਇਹ ਕੁਰਬਾਨੀ ਧਰਮ ਦੀ ਰੱਖਿਆ ਲਈ, ਸ੍ਰਿਸ਼ਟੀ ਦੀ ਚਾਦਰ ਬਣ ਕੇ, ਧਰਮ ਦੀ ਚਾਦਰ ਬਣ ਕੇ ਮਹਾਰਾਜ ਨੇ ਇਹ ਕੁਰਬਾਨੀ ਕੀਤੀ ਹੈ, ਬਲੀਦਾਨ ਦਿੱਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਧਰਮ ਦੇ ਰੱਖਿਅਕ ਨੇ, ਧਰਮ ਦੀ ਚਾਦਰ ਨੇ, ਸ੍ਰਿਸ਼ਟੀ ਦੀ ਚਾਦਰ ਨੇ। ਤੇ ਮਹਾਰਾਜ ਨੇ ਤਿਲਕ ਜੰਝੂ ਦੀ ਰਾਖੀ ਕੀਤੀ। ਕਿਸੇ ਦੇ ਧਰਮ ਦੇ ਚਿੰਨ੍ਹ ਮਹਾਰਾਜ ਨੇ ਲਹਿਣ ਨਹੀਂ ਦਿੱਤੇ। ਜੇ ਗੁਰੂ ਪਿਆਰਿਓ ਪਹਿਲੇ ਸਰੂਪ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਆਪ ਜੀ ਨੇ ਰਾਏ ਭੋਏ ਦੀ ਤਲਵੰਡੀ ਸ੍ਰੀ ਨਨਕਾਣਾ ਸਾਹਿਬ ਜੀ ਵਿਖੇ ਨੌ ਸਾਲ ਦੀ ਉਮਰ ਦੇ ਵਿੱਚ ਜੇ ਇਹਨਾਂ ਨੂੰ ਪਾਇਆ ਨਹੀਂ ਮਹਾਰਾਜ ਨੇ, ਤੇ ਫਿਰ ਮਹਾਰਾਜ ਨੇ ਲੈਣ ਵੀ ਨਹੀਂ ਦਿੱਤਾ। ਯਾਦ ਰੱਖਣਾ, ਜੇ ਮਹਾਰਾਜ ਨੌ ਸਾਲ ਦੀ ਉਮਰ ਵਿੱਚ ਇਹਨਾਂ ਨੂੰ ਧਾਰਨ ਨਹੀਂ ਕਰਦੇ ਤੇ ਫਿਰ ਮਹਾਰਾਜ ਲੈਣ ਵੀ ਨਹੀਂ ਦਿੰਦੇ ਨਾਵੇਂ ਸਰੂਪ ਦੇ ਵਿੱਚ। ਫਿਰ ਮਹਾਰਾਜ ਨੇ ਆਖਿਆ, ਜਦੋਂ ਔਰੰਗਜ਼ੇਬ ਸਵਾ ਸਵਾ ਮਣ ਜੰਝੂ ਲਾਹ ਕੇ ਤੇ ਫਿਰ ਜਾ ਕੇ ਰੋਟੀ ਖਾਂਦਾ ਸੀ, ਉਹ ਕਹਿੰਦਾ ਸੀ ਮੈਂ ਸਨਾਤਨ ਧਰਮ ਰਹਿਣ ਨਹੀਂ ਦੇਣਾ, ਮੈਂ ਇਹਨਾਂ ਦਾ ਤਿਲਕ ਤੇ ਜੰਝੂ ਰਹਿਣ ਨਹੀਂ ਦੇਣਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ ਜਦੋਂ ਕਸ਼ਮੀਰੀ ਪੰਡਤ ਆਏ ਸਨ ਤੇ ਮਹਾਰਾਜ ਨੇ ਉਹਨਾਂ ਨੂੰ ਭਰੋਸਾ ਦਿੱਤਾ ਸੀ, ਜਾਓ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਜੋ ਸਿੱਖਾਂ ਦੇ ਨਾਵੇਂ ਗੁਰੂ ਨੂੰ ਮੁਸਲਮਾਨ ਬਣਾ ਲਵੇ, ਅਸੀਂ ਵੀ ਬਣ ਜਾਵਾਂਗੇ। ਤੇ ਮਹਾਰਾਜ ਜਦੋਂ ਫਿਰ ਦਿੱਲੀ ਗਏ ਤੇ ਜਾ ਕੇ ਔਰੰਗਜ਼ੇਬ ਨੂੰ ਲਲਕਾਰਿਆ ਸੀ, ਏ ਔਰੰਗਜ਼ੇਬ, ਸਾਡਾ ਸੀਸ ਲੈ ਸਕਦਾ ਹੈ, ਪਰ ਇਹਨਾਂ ਦੇ ਚਿੰਨ੍ਹ ਅਸੀਂ ਲੈਣ ਨਹੀਂ ਦੇਣੇ। ਇਹ ਔਰੰਗਜ਼ੇਬ, ਅਸੀਂ ਆਪਣਾ ਸੀਸ ਕੁਰਬਾਨ ਕਰ ਦਿਆਂਗੇ, ਪਰ ਇਹਨਾਂ ਦੇ ਚਿੰਨ੍ਹ, ਧਾਰਮਿਕ ਚਿੰਨ੍ਹ, ਜੰਝੂ ਤੇ ਤਿਲਕ ਨਹੀਂ ਅਸੀਂ ਲੈਣ ਦੇਣਾ। ਅਸੀਂ ਆਪਣੀਆਂ ਰਗਾਂ ਕਟਵਾ ਕੇ ਇਹੋ ਜਿਹਾ ਜੰਝੂ ਇਹਨਾਂ ਦੇ ਗਲ ਵਿੱਚ ਵੱਟ ਕੇ ਪਾ ਦੇਵਾਂਗੇ, ਤੂੰ ਲਾਹ ਨਹੀਂ ਸਕਦਾ। ਆਪਣੀਆਂ ਰਗਾਂ ਦੇ ਖੂਨ ਦਾ ਟਿੱਕਾ ਲਾ ਦਿਆਂਗੇ ਅਸੀਂ। ਮਹਾਰਾਜ ਕਹਿੰਦੇ ਅਸੀਂ ਇਹਨਾਂ ਦਾ ਧਰਮ ਬਚਾਉਣ ਵਾਸਤੇ ਆਏ ਹਾਂ ਤੇ ਇਹਨਾਂ ਦਾ ਧਰਮ ਬਚਾਉਣ ਵਾਸਤੇ ਭਾਵੇਂ ਸਾਨੂੰ ਆਪਣਾ ਸੀਸ ਬਲੀਦਾਨ ਦੇਣਾ ਪਵੇ, ਆਪਣਾ ਸੀਸ ਕੁਰਬਾਨ ਕਰਨਾ ਪਵੇ, ਉਹ ਕਰ ਦਿਆਂਗੇ। ਗੁਰੂ ਪਿਆਰਿਓ, ਇੱਥੇ ਗੱਲ ਯਾਦ ਰੱਖਣਾ, ਗੁਰੂ ਸਾਹਿਬ ਨੇ ਸੀਸ ਦਿੱਤਾ ਹੈ, ਬਲਕਿ ਲਿਆ ਨਹੀਂ ਗਿਆ। ਗੁਰੂ ਸਾਹਿਬ ਨੇ ਆਪ ਸੀਸ ਦਿੱਤਾ, ਸੀਸ ਦੀਆ। ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਹਿੰਦੇ ਮਹਾਰਾਜ ਨੇ ਸੀਸ ਦਿੱਤਾ ਹੈ। ਕਿਸੇ ਕੋਲ ਅਜਿਹੀ ਤਲਵਾਰ ਨਹੀਂ, ਕੋਈ ਤੇਗ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਚਲਾ ਸਕੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਖੁਦ ਤੇਗ ਬਹਾਦਰ ਨੇ, ਜਿਨ੍ਹਾਂ ਨੇ ਕਦੇ ਬਾਬਾ ਤਿਆਗ ਮੱਲ ਦੇ ਰੂਪ ਦੇ ਵਿੱਚ ਕਰਤਾਰਪੁਰ ਦੀ ਜੰਗ ਵਿੱਚ ਆਪਣੇ ਪਿਤਾ ਜੀ ਦੇ ਨਾਲ ਸਾਥ ਦਿੱਤਾ ਤੇ ਗੁਰੂ ਪਿਆਰਿਓ ਤੇਗ ਚਲਾਈ ਸੀ ਤੇ ਕਰਤਾਰਪੁਰ ਦੇ ਜੰਗ ਵਿੱਚ ਅਜਿਹੀ ਤੇਗ ਚਲਾਈ ਤੇ ਆਪ ਜੀ ਤਿਆਗ ਮੱਲ ਤੋਂ ਤੇਗ ਬਹਾਦਰ ਬਣ ਗਏ। ਗੁਰੂ ਤੇਗ ਬਹਾਦਰ ਸਾਹਿਬ ਇੰਨੇ ਮਹਾਨ, ਇੰਨੇ ਬਹਾਦਰ, ਇੰਨੇ ਯੋਧੇ ਤੇ ਮਹਾਰਾਜ ਖੁਦ ਆਪਣੀ ਗੁਰਬਾਣੀ ਵਿੱਚ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਭੈ ਕਿਸੇ ਨੂੰ ਦੇਣਾ ਤੇ ਨਾ ਕਿਸੇ ਦਾ ਭੈ ਮੰਨਣਾ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਿਚਾਰਧਾਰਾ ਹੈ, ਮਹਾਰਾਜ ਜੀ ਦੀ ਵਿਚਾਰਧਾਰਾ ਹੈ ਜੋ ਸਤਿਗੁਰਾਂ ਨੇ ਸਾਨੂੰ ਬਖਸ਼ੀ ਹੈ। ਨਾ ਡਰ ਕਿਸੇ ਨੂੰ ਦੇਣਾ ਤੇ ਨਾ ਡਰ ਕਿਸੇ ਦਾ ਮੰਨਣਾ ਹੈ, ਨਾ ਈਨ ਕਿਸੇ ਨੂੰ ਮਨਵਾਉਣੀ ਆ ਤੇ ਨਾ ਈਨ ਕਿਸੇ ਦੀ ਮੰਨਣੀ ਆ। ਮਹਾਰਾਜ ਨੇ ਸਾਨੂੰ ਸਤਵੰਜਾ ਸ਼ਲੋਕਾਂ ਦੇ ਰੂਪ ਵਿੱਚ ਉਪਦੇਸ਼ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਮਹਾਰਾਜ ਜੀ ਦੀ ਬਾਣੀ ਪੰਦਰਾਂ ਰਾਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ ਹੈ। ਅੱਜ ਲੋੜ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਨ ਦੀ, ਉਹਨਾਂ ਦੀ ਬਾਣੀ ਤੇ ਪਹਿਰਾ ਦੇਣ ਦੀ। ਇਹ ਇਕੱਲੀ ਸ਼ਤਾਬਦੀ ਸਿੱਖਾਂ ਦੀ ਨਹੀਂ, ਇਸ ਸ਼ਤਾਬਦੀ ਨੂੰ ਸਾਡੇ ਹਿੰਦੂ ਵੀਰਾਂ ਵੱਲੋਂ ਵੀ ਮਨਾਉਣਾ ਚਾਹੀਦਾ ਹੈ, ਕਿਉਂਕਿ ਇਹ ਮਹਾਰਾਜ ਨੇ ਬੜੀ ਵੱਡੀ ਕੁਰਬਾਨੀ ਦਿੱਤੀ, ਧਰਮ ਦੀ ਰੱਖਿਆ ਕੀਤੀ ਆ। ਤੇ ਕਿਤੇ ਸਾਡੇ ਸਨਾਤਨੀ ਵੀਰ ਆਪਣੇ ਮੰਦਰਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਵੀ ਕਿਤੇ ਟੱਲ ਖੜਕਾ ਦਿਆ ਕਰਨ, ਯਾਦ ਕਰਿਆ ਕਰਨ ਕਿ ਮਹਾਰਾਜ ਨੇ ਜੇ ਕੁਰਬਾਨੀ ਦਿੱਤੀ ਤੇ ਸਾਡੇ ਮੰਦਰਾਂ ਵਿੱਚ ਅੱਜ ਟੱਲ ਖੜਕਦੇ ਆ, ਅੱਜ ਆਰਤੀਆਂ ਹੁੰਦੀਆਂ ਨੇ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ ਜੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਾਂ ਸਾਰੇ ਯਾਦ ਕਰੀਏ, ਹਿੰਦੂ ਤੇ ਸਿੱਖ ਤੇ ਹੋਰ ਵੀ ਜਿਹੜੇ ਨੇ, ਸਭ ਦੇ ਸਾਂਝੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਸੋ ਮਹਾਰਾਜ ਨੇ ਬੜੀ ਵੱਡੀ ਕੁਰਬਾਨੀ ਦਿੱਤੀ, ਵੱਡਾ ਸਾਕਾ ਦੁਹਰਾਇਆ। ਸਤਿਗੁਰਾਂ ਨੂੰ ਕੋਟ ਕੋਟ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।